ਸਾਨੂੰ ਕੋਈ ਪੌਣੇ ਇੱਕ ਸਾਢੇ 9 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਕਿਊ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰਦਾ ਜਿਹੜਾ ਦੋਹਾਂ ਤੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੌਂਗੀ ਚਾਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜਿਲੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲੈ ਆਂਦਾ ਹੋਲੇ ਠੀਕ ਹੀ ਹਸਪਤਾਲ ਆ ਜਾਂਦਾ ਹਸਪਤਾਲ ਦੇ ਵਿੱਚ ਜਿਹੜੇ ਆਇਆ ਸਿਵਲ ਹਸਪੀਟਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਨ ਕਰਨਵੀਰ ਮੁੰਡਾ ਜਿਹੜਾ ਕੁਮਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅਮਰਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖਿਆ ਉਹਦੇ ਤੇ ਅਨਨੌਣ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਏ ਆਂ ਐਫ ਆਈ ਆਰ ਦਰਜ ਕਰ ਲਿਆ ਬਿਆਨ ਲਿਖ ਲਿਆ ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੇ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਹੈ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਉਹਦੀ ਡੈਥ ਹੋ ਗਈ ਹੈ ਦੂਜੀ ਜਿਹੜੇ ਲੇਡੀ ਹੈ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ ਡਾਕਟਰ ਕਨਫਰਮ ਕਰੇ ਛੇ ਡੈਥ 2 ਹਾਊਸ ਬੋੜੀ ਆ ਗਈ ਹੈ ਹੋ ਸਕਦਾ ਹੈ ਕਿ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਹੈ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸ ਐਚ ਓ ਸਾਡੇ ਸਿਟੀ ਨਾਲ ਉਹ ਗਏ ਹੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਸੀਂ ਲਿਆ ਕੇ ਇਥੇ ਜੈਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਨ ਨੂੰ ਕਰਾਂ ਤੋਂ ਬਾਅਦ ਜਿਹੜੀ ਜੋ ਕਾਰਵਾਈ ਵਾਦੀ ਹੈ ਉਹ ਕਰਾਂਗੇ ਐਫ ਆਈ ਆਰ ਅਹੀਂ 302 ਅਨਨੌਨ ਦੇ ਵਿੱਚ ਦਰਜ ਜਿਸਟਰ ਜਿਹੜੀ ਮਰਨ ਵਾਲੀ ਲੇਡੀ ਹੈ ਉਹ ਦੱਸਿਆ ਜਾ ਰਿਹਾ ਜਿਹਦੀ ਭਗਵਾਨ ਜੀ ਮਦਦ ਹੈ ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਭਾਈ ਇੰਨਾ ਦੱਸ ਕੀ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਵੀ ਮੇਰੀ ਸਾਲੇਹਾਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੋਲਿਜ ਨਹੀਂ ਹੈ ਜਸਪ੍ਰੀਤ ਕੋ ਇਹ ਕਹ ਰਿਹਾ ਕਿ ਇਹਦੇ ਜਿਹੜਾ ਕਾਦੀਆਂ ਚੁੰਗੀਆਂ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈਜ਼ਿਡੈਂਸੀ ਹੈ